ਆਪਾਂ ਚੱਲੇ ਹਾਂ ਬਾਈ ਮੋਡਲ ਲੈ ਕੇ, ਤੇ ਬਾਕੀ ਮਸ਼ੀਨਾਂ ਰਹਿਣਗੀਆਂ ਇੱਥੇ। ਤੇ ਆਪਾਂ ਚੱਲੇ ਆ ਇਥੋਂ ਸੱਠ ਇੱਕ ਸੌ ਦਸ ਕਿਲੋਮੀਟਰ ਅੱਗੇ, ਮਕਸੀ ਟੱਪ ਕੇ ਅਗਲੇ ਪਾਸੇ ਜਾਣਾ ਆਪਾਂ। ਪੰਪ ਤੇ ਜਾਣਾ ਜੋ ਪੰਪ ਤੇ। ਆਪਾਂ ਪਹੁੰਚ ਗਏ ਹਾਂ ਪੰਪ ਤੇ, ਲੱਗੇ ਹਾਂ ਡੀਜ਼ਲ ਭਰਾਉਣ। ਇਹ ਆਪਣਾ ਫੋਰਮੈਨ ਪਲੱਸ ਕੈਮਰਾਮੈਨ, ਸਾਰੇ ਕੰਮ ਕਰਦਾ। ਡੀਜ਼ਲ ਪਵਾ ਕੇ ਆਪਾਂ ਤੁਰ ਪਏ ਆ ਜੀ ਮਕਸੀ ਵੱਲ ਨੂੰ। ਤੇ ਹੁਣ ਆਪਾਂ ਚੱਲੇ ਆ ਮਕਸੀ। ਚਲੋ ਆਉਣ ਦੋ, ਰੁਕ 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 ਰੁਕ, ਗੱਡੀ ਆ। ਚਲੋ ਆਉਣ ਦੋ। ਹੁਣ ਆਪਾਂ ਚੱਲੇ ਆ ਮਕਸੀ, ਠੀਕ ਆ ਜੀ, ਮਕਸੀ। ਹੁਣ ਗਾਂਹ ਦੀ ਅਪਡੇਟ ਹੁਣ ਸਾਡੀ ਕੱਲਿਆਂ ਦੀ ਰਹੂਗੀ, ਕਿਉਂਕਿ ਅਸੀਂ ਚੱਲੇ ਕੱਲੇ। ਬਾਕੀ ਮਸ਼ੀਨਾਂ ਅਸੀਂ ਦਿੱਤੀਆਂ ਛੱਡ ਇੱਥੇ ਹੀ ਪਚੌਰ ਦੇ ਵਿੱਚ। ਆਪਾਂ ਖੜੇ ਆਂ ਬ੍ਰਿਜ ਦੇ ਉੱਪਰ। ਕੀ ਕਮਾਈ ਕਰੋਗੇ ਭਾਈ? ਚਲੋ ਚਲੋ, ਹੁਣ ਆ ਮਕਸੀ ਇੰਟਰ ਕੀਤੇ ਆ, ਗੱਡੀ ਖਲੋਤੀ ਪਿੱਛੇ, ਦੋ ਸੌ ਨੂੰ ਦੇ ਕੇ ਆਏ ਆ। ਉਹ ਤੋਂ ਪਹਿਲੋਂ ਸ਼ਾਹਜਹਾਂਪੁਰ ਬਾਈਪਾਸ ਤੇ ਖਲੋਤੀ ਸੀ, ਸਾਰੰਗਪੁਰ ਵੀ ਖਲੋਤੀ ਸੀ ਗੱਡੀ ਪੈਟਰੋਲਿੰਗ ਵਾਲੀ। ਭੈਣ ਚੋ ਕੀ ਕਮਾਈ ਕਰੂਗਾ ਬੰਦਾ? ਕੋਈ ਇਹਨਾਂ ਨੂੰ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਆਪਾਂ ਪਹੁੰਚ ਗਏ ਜੀ ਟਿਕਾਣੇ ਤੇ, ਸਮਾਨ ਸਮੂਨ ਲਾ ਲਿਆ ਵਾ। ਆ ਇੱਧਰ ਪ੍ਰਸ਼ਾਦਾ ਪਾਣੀ ਚੱਲ ਰਿਹਾ ਹੈ। ਇਹ ਬੰਦੇ ਦੀ ਥੋੜੀ ਜਿਹੀ ਸ਼ਿਕਾਇਤ ਆ ਸਾਡੇ ਨਾਲ, ਕਹਿੰਦਾ ਐਡਾ ਵੱਡਾ ਫੋਨ ਲਿਆ ਤੇ ਤੂੰ ਫਿਲਟਰ ਫੁਲਟਰ ਨਹੀਂ ਲਾਉਂਦਾ,
ਰੰਗ ਕਾਲਾ ਨਾ।
ਤੇ ਬਈ ਡਰਾਈਵਰ ਆ ਇਹ, ਡਰਾਈਵਰ ਦਾ ਤੈਨੂੰ ਪਤਾ ਬੱਬੂ ਮਾਨ ਨੇ ਕਿਹਾ ਵਾ ਕਿ ਜਿਹੜਾ ਮਰਜ਼ੀ ਸਾਬਣ ਲਾ ਲਾ, ਡਰਾਈਵਰ ਦਾ ਰੰਗ ਚਿੱਟਾ ਨਹੀਂ ਹੋਣਾ।
ਨਹੀਂ ਬਾਬਾ ਜੀ, ਇਦਾਂ ਨਹੀਂ ਨਾ।
ਨਹੀਂ ਨਹੀਂ, ਆਪਾਂ ਜਾਣਾ ਇੱਥੇ ਪਿੱਛੇ ਪਿੰਡ ਆ, ਆ ਦੁਕਾਨਾਂ ਜੀਆਂ ਦੇ ਪਿਛਲੇ ਪਾਸੇ ਪਿੰਡ ਆ, ਤੇ ਵਿੱਚੋਂ ਦੀ ਕੱਢ ਦੇਣੀ ਆ ਰਾਤ ਨੂੰ।
ਹਾਂ।
ਕਾ ਖਾਦੀ ਪੀਤੀ ਚ।
ਗੇਟ ਹੈਗਾ ਨਾ, ਆ ਵੇਖੋ, ਆ ਵੇਖੋ ਬਾਬਾ ਜੀ, ਗੇਟ ਆ।
ਬਸ ਇਹਦੇ ਵਿੱਚ ਇਹਦੇ ਵਿੱਚੋਂ ਦੀ ਕੱਢ ਦੇਣੀ ਆ।
ਕਰਕੇ ਇਹਦੀ ਬੇਇੱਜ਼ਤੀ।
ਆਉਂਦੇ ਆਉਂਦੇ ਇੱਕ ਭੈਣ ਚੋ ਸਾਈਡ ਲਾ ਗਿਆ ਸਾਡੀ ਗੱਡੀ ਕੰਪੈਨ ਨੂੰ। ਭੈਣ ਦਾ ਯਾਰ ਬਾਂਹ ਹੀ ਲੈ ਚੱਲਿਆ, ਮੈਂ ਬੈਠਾ ਸੀ ਇਸ ਸਾਈਡ ਤੇ ਆਹ ਪੁਲੀਆਂ ਟੇਢੀਆਂ ਕਰ ਗਿਆ। ਆਹ ਮਾੜੀਆਂ ਮਾੜੀਆਂ ਨਾ ਦੋਵੇਂ ਪੁਲੀਆਂ ਟੇਢੀਆਂ ਹੋ ਗਈਆਂ ਸ਼ਾਫਟਾਂ। ਭੈਣ ਦੇ ਯਾਰ ਨੇ ਆਪਣਾ ਤੇ ਕੈਬਨ ਕੂਬਨ ਭੰਨ ਲਿਆ ਤੇ ਸਾਡੀ ਵੀ ਦੋ ਸ਼ਾਫਟਾਂ ਟੇਢੀਆਂ ਕਰ ਗਿਆ। ਬਾਂਹ ਲੈ ਚੱਲਿਆ ਸੀ ਕੁੜੀ ਚੋ ਤੋੜ ਕੇ, ਤੇ ਮਹਾਰਾਜ ਦੀ ਕਿਰਪਾ ਨਾਲ ਬਚ ਬਚਾਅ ਹੋ ਗਿਆ ਵਾ। ਪਹੁੰਚ ਗਏ ਹੁਣ ਟਿਕਾਣੇ ਤੇ, ਬਿਸਤਰੇ ਬੁਸਤਰੇ ਲਏ ਆ ਕੱਢ। ਸਵੇਰੇ ਮਾਲਕਾਂ ਨੂੰ ਸੱਦਾਂਗੇ ਤੇ ਮਾਲਕ ਆ ਕੇ ਕਰਾਉਣਗੇ ਕੰਮ ਕੁਮ, ਓਨੇ ਚਿਰ ਆਪਾਂ ਸੌਂਦੇ ਆ। ਚੰਗਾ ਜੀ, ਸਤਿ ਸ੍ਰੀ ਅਕਾਲ।